ਜਾਰੀ ਰੱਖੀ।
ਇੱਕ ਪਿਨ ਪੁਆਇੰਟ ਕੋਈ ਲੱਭਿਆ ਵਿੱਚੋਂ ਵੀ ਆਹ ਯਾਰ ਬਹੁਤ ਹੈਲਪਫੁਲ ਰਿਹਾ?
ਦੇਖੋ, ਪਿਨ ਪੁਆਇੰਟ ਇਹ ਹੈ, ਇੱਕ ਇੱਕ ਗੱਲ ਨਹੀਂ ਹੈ, ਯੂਪੀਐਸਸੀ ਬਹੁਤ ਮਤਲਬ ਵੱਡਾ ਹੈ, ਵੱਡਾ ਕੰਮ ਹੈ।
ਹੂੰ ਵੱਡਾ ਕੰਮ ਹੈ।
ਤੇ ਮੈਂ ਹਮੇਸ਼ਾ ਨਾ ਥ੍ਰੀ ਲੈਵਲ, ਤਿੰਨ ਲੇਅਰ ਤਿਆਰੀ 'ਚ ਬਿਲੀਵ ਕਰਦਾ, ਜਿਹੜਾ ਮੈਂ ਇੱਕ ਮੈਸੇਜ ਦੇਣਾ ਚਾਹੁੰਦਾ ਸਟੂਡੈਂਟਸ ਨੂੰ ਵੀ ਤੁਸੀਂ ਜੇ ਤਿਆਰੀ ਜਦੋਂ ਕਰਦੇ ਹੋ ਤੇ ਹਮੇਸ਼ਾ ਇੱਕ ਤੁਹਾਨੂੰ ਕੋਈ ਤੁਹਾਡੇ ਟੀਚਰ ਜੋ ਤੁਹਾਨੂੰ ਗਾਈਡ ਕਰਦਾ, ਉਹ ਪੜ੍ਹਾਏਗਾ। ਉਹ ਹਮੇਸ਼ਾ ਤੁਹਾਡੀ ਤਿਆਰੀ ਦਾ ਵੀਹ ਤੋਂ ਤੀਹ ਪਰਸੈਂਟ ਜਾਂ ਚਾਲੀ ਪਰਸੈਂਟ ਮੈਕਸਿਮਮ, ਜੇ ਟੀਚਰ ਵਧੀਆ, ਉਹ ਇੰਨਾ ਕੁ ਭਾਗ ਬਣ ਸਕਦਾ। ਦੂਸਰਾ ਹੈ ਜਿਹੜਾ ਤੁਸੀਂ ਆਪ ਘਰ ਆ ਕੇ ਉਹਦੇ ਵਿੱਚ ਕੁਝ ਐਡ ਕਰੋਗੇ, ਉਹ ਕੁਝ ਪੋਰਸ਼ਨ ਉਹ ਐਡ ਕਰੋਗੇ।
ਕੁਝ ਪੋਰਸ਼ਨ ਉਹ
ਉਹ ਜਿੱਦਾਂ ਗੂਗਲ ਤੇ ਕੋਈ ਵੀ ਟੌਪਿਕ ਯੂਪੀਐਸਸੀ ਨਾਲ ਲਿਖ ਕੇ ਤੁਸੀਂ ਲਾ ਲਓ, ਬੜੇ ਨੋਟਸ ਆ ਜਾਂਦੇ ਆ। ਉਹ 'ਚ ਤੁਸੀਂ ਜੋ ਤੁਹਾਨੂੰ ਵਧੀਆ ਲੱਗਦਾ ਉਹ ਆਪਣੇ ਉਹ ਚੱਕ ਲਓ, ਉਹ ਐਡ ਕਰੋਗੇ।
ਚੱਕ ਲਓ।
ਤੀਸਰਾ, ਅੱਜ ਕੱਲ੍ਹ ਟੌਪਰਸ ਨੇ ਆਪਣੇ ਨੋਟਸ ਪਾਏ ਹੁੰਦੇ ਆ, ਉੱਥੋਂ ਪੜ੍ਹ ਕੇ ਉਸ ਟੌਪਿਕ 'ਚ ਕੁਝ ਐਡ ਕਰੋਗੇ। ਇਹ ਜਦੋਂ ਤਿੰਨ ਲੇਅਰ ਤੁਹਾਡੇ ਉਸ ਟੌਪਿਕ 'ਚ ਪੈ ਜਾਣ, ਫਿਰ ਤੁਹਾਡਾ ਉਹ ਸੌ ਪਰਸੈਂਟ ਟੌਪਿਕ ਹੋ ਗਿਆ। ਤੇ ਇਸ ਇਸ ਲੈਵਲ ਤੇ ਸਾਨੂੰ ਤਿਆਰੀ ਕਰਨੀ ਪੈਣੀ ਵੀ ਘੱਟੋ ਘੱਟ ਤਿੰਨ ਸੋਰਸ ਤੋਂ ਆਪਾਂ ਕਰੀਏ, ਤੇ ਇਦਾਂ ਕਰਕੇ ਇੱਕ ਟੌਪਿਕ ਮਤਲਬ ਉਹ ਖਤਮ ਹੁੰਦਾ। ਤੇ ਆਪਾਂ ਕਈ ਵਾਰ ਕੀ ਸੋਚਦੇ ਆ ਵੀ ਜੋ ਕਲਾਸਾਂ 'ਚ ਪੜ੍ਹਾਤਾ ਜਾਂ ਜੋ ਆਪੇ ਕਰਤਾ, ਬਸ ਉਹ ਉਹਦੇ ਵਿੱਚ ਹੀ ਰਹਿ ਜਾਂਦੇ ਆ।
ਉਹੀ ਉਸੇ ਤੇ ਪੱਕੇ ਹੋ ਗਏ।
ਤਾਂ ਉਹਨਾਂ ਫਿਰ ਨਾ ਉਹ ਐਜ ਨਹੀਂ ਬਣਦਾ, ਕਿਉਂਕਿ ਕੰਪੀਟੀਸ਼ਨ ਬਹੁਤ ਹੈ ਇਹਦੇ ਵਿੱਚ। ਤੇ ਇਸ ਲਈ ਉਹ ਐਜ ਬਣਾਉਣ ਲਈ, ਕੁਝ ਵੱਖਰਾ ਕਰਨ ਲਈ ਤੁਹਾਨੂੰ ਉਹ ਮਿਸ਼ਰਣ ਹਰ ਇੱਕ ਚੀਜ਼ ਦਾ ਚਾਹੀਦਾ। ਇਹ ਮੇਰਾ ਮੈਸੇਜ ਹੈ।